ਮੇਰੀ ਧੀ ਮੈਨੂੰ ਸਭ ਤੋਂ ਪਿਆਰੀ ਆ। ਮੈਂ ਪੰਜਾਬ ਦੇ ਲੋਕਾਂ ਨੂੰ ਉਹਦੇ ਸਿਰ 'ਤੇ ਹੱਥ ਰੱਖ ਕੇ ਜਿਹੜਾ ਹੈਗਾ ਮੈਂ ਸਹੁੰ ਖਾ ਕੇ ਦੱਸਣਾ ਚਾਹੁੰਦਾ ਵੀ ਮੈਂ ਰੱਤੀ ਭਰ ਵੀ ਝੂਠਾ ਨਹੀਂ ਹੈਗਾ। ਮੇਰੇ ਪਿੰਡ ਦੇ ਵਿੱਚੋਂ ਆ ਕੇ ਪੁੱਛ ਲਓ। ਮੈਂ ਉਹਦੇ ਦੋ ਘੰਟੇ ਇਸ ਗੱਲ ਪਿੱਛੇ ਰੋਈ ਗਿਆ। ਮੈਂ ਪੂਰਾ ਜਿਹੜਾ ਮੇਰਾ ਦਿਲ ਭਰ ਆਇਆ ਵੀ ਯਾਰ ਸੱਚ ਬੋਲਣਾ ਵੀ ਗੁਨਾਹ ਅੱਜ ਦੇ ਟਾਈਮ ਦੇ ਵਿੱਚ। ਅਤੇ ਇਹ ਤਿੰਨ ਚਾਰ ਜਣੇ, ਇੱਕ ਜਣਾ ਇਹਨਾਂ ਨਾਲ ਅਣਪਛਾਤਾ ਸੀਗਾ, ਦੋ ਜਣੇ ਇਹ ਸੀਗੇ, ਰਣਵੀਰ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਆ ਕੇ ਗੱਡੀ ਮਾਰਦੇ। ਜਦੋਂ ਗੱਡੀ ਮਾਰਦਾ ਰਣਵੀਰ ਸਿੰਘ ਦੇ ਮਗਰ ਜਦੋਂ ਉਹ ਤੇਜ਼ਧਾਰ ਹਥਿਆਰ ਲੈ ਕੇ, ਉਹਨਾਂ ਕੋਲੇ ਕੁਹਾੜੀਆਂ ਹੁੰਦੀਆਂ ਨੇ, ਰੋਡਾਂ ਹੁੰਦੀਆਂ ਨੇ, ਉਹ ਲੈ ਕੇ ਜਦੋਂ ਰਣਵੀਰ ਸਿੰਘ ਦੇ ਮਗਰ ਭੱਜਦੇ ਆ ਅਤੇ ਰਣਵੀਰ ਸਿੰਘ ਨੂੰ ਉਹਦੇ ਗੇਟ ਮੂਹਰੇ ਸਿੱਟ ਲੈਂਦੇ ਆ, ਰਣਵੀਰ ਸਿੰਘ ਦੇ ਘਰ ਦੇ ਗੇਟ ਮੂਹਰੇ।
ਜੀ।
ਇੱਕ ਲੱਤ ਰਣਵੀਰ ਸਿੰਘ ਦੀ ਬਿਲਕੁਲ ਹੀ ਡੈਮੇਜ ਹੋ ਚੁੱਕੀ ਆ। I think ਉਹਦਾ ਵਿਚਾਰਾ ਤਾਂ ਅੰਗਹੀਣ ਹੋ ਗਿਆ ਇੱਕ ਲੱਤ ਤੋਂ ਤਾਂ। ਉਹ ਪੋਸਟਰ ਲਾਉਣ ਦਾ ਮੇਰਾ ਕੋਈ ਕੋਈ ਮੇਰਾ ਕਿਸੇ ਸਰਕਾਰ ਨੂੰ ਜਾਂ ਕੋਈ ਮੇਰਾ ਵਿਰੋਧ ਕਰਨ ਦਾ ਨਹੀਂ ਸੀਗਾ ਕਿ ਮੈਂ ਕਿਸੇ ਸਰਕਾਰ ਦੀ ਹੇਠੀ ਕਰਾਂ ਜਾਂ ਕਿਸੇ ਸਰਕਾਰ ਨੂੰ ਮੈਂ ਨੀਵਾਂ ਦਿਖਾਵਾਂ ਜਾਂ ਕਿਸੇ ਪ੍ਰਸ਼ਾਸਨ ਨੂੰ ਮੈਂ ਨੀਵਾਂ ਦਿਖਾਵਾਂ। ਉਹ ਮੇਰਾ ਇਹੀ ਸੀਗਾ ਕਿ ਜਿਹੜਾ ਸਾਡਾ ਥਾਣਾ ਕੋਟ ਫੱਤਾ ਪੈਂਦਾ ਨਾ, ਅਸੀਂ ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਉੱਥੇ ਇੱਕ ਕੰਪਲੇਂਟ ਕੰਪਲੇਂਟ ਜਿਹੜੀ ਰਜਿਸਟਰ ਕਰਵਾਈ ਸੀ, ਮੁੰਡਾ ਬਲਜੀਤ ਸਿੰਘ ਦੇ ਪਹਿਲਾਂ ਇਹ ਸੱਟਾਂ ਮਾਰਦੇ ਸੀਗੇ ਵੀ ਉਹ ਸਾਡੀ ਕੰਪਲੇਂਟ ਦਾ ਕੁਛ ਨਹੀਂ ਹੋਇਆ।
ਜੀ,
ਪਰ ਐਸ ਐਚ ਓ ਸਾਹਿਬ ਜਦੋਂ ਸਾਡੇ ਪਿੰਡ ਆਏ ਅਤੇ ਮੈਨੂੰ ਇੱਥੋਂ ਕਮੀਜ਼ ਤੋਂ ਫੜ ਕੇ ਕਹਿੰਦੇ ਗੱਲ ਸੁਣ ਰਿਹਾ। ਦੇਖੋ ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮੈਂ ਕਿਹਾ ਸਰ ਸਤਿ ਸ਼੍ਰੀ ਅਕਾਲ। ਮੈਨੂੰ ਕਹਿੰਦੇ ਤੈਨੂੰ ਜ਼ਿਆਦਾ ਬੋਰਡ ਲਾਉਣੇ ਆਉਂਦੇ, ਜ਼ਿਆਦਾ ਵੀਡੀਓ ਪਾਉਣੇ ਆਉਂਦੀ ਆ, ਫਲਾਨਾ ਕਰਨਾ ਆਉਂਦਾ। ਮੇਰੇ ਚਾਚਾ ਜੀ ਦਾ ਬੇਟਾ ਸਾਬਕਾ ਸਰਪੰਚ, ਉਹਨੂੰ ਕਹਿੰਦਾ ਇਹਦਾ ਮੈਂ ਡੋਪ ਟੈਸਟ ਕਰਵਾਊਂਗਾ, ਕਹਿੰਦਾ ਮੈਨੂੰ, ਕਹਿੰਦਾ ਤੂੰ ਟੀ ਆਰ ਪੀ ਦਾ ਮਾਰਾ ਕਰਦਾ, ਤੂੰ ਇਹਦਾ ਮਾਰਾ ਕਰਦਾ। ਮੈਂ ਕਿਹਾ ਐਸ ਐਚ ਓ ਸਾਹਿਬ ਕੋਈ ਟੀ ਆਰ ਪੀ ਜਾਂ ਫੇਮਸ ਹੋਣ ਦੇ ਲਈ ਨਹੀਂ ਕਰਦੇ ਅਸੀਂ। ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਅਸੀਂ ਦਰਖਾਸਤ ਇਸੇ ਥਾਣੇ 'ਚ ਦਿੱਤੀ ਸੀ, ਉਹਦਾ ਕੁਛ ਵੀ ਐਕਸ਼ਨ ਨਹੀਂ ਹੋਇਆ। ਅਸੀਂ ਥਾਣੇ ਦੇ ਵਿੱਚ ਗੇੜੇ ਲਾ ਲਾ ਕੇ ਹੰਭ ਗਏ ਵੀ ਉਹ 'ਤੇ ਕੋਈ ਐਕਸ਼ਨ ਹੋਵੇ, ਪਰ ਕੋਈ ਐਕਸ਼ਨ ਨਹੀਂ ਹੋਇਆ। ਸਾਡੇ ਪਿੰਡ ਦੇ ਵਿੱਚ ਪਤਾ ਲੱਗਿਆ ਵੀ ਇਹ ਇਹ ਕ੍ਰਾਈਮ ਕਰਨ ਤੋਂ ਦੋ ਘੰਟੇ ਪਹਿਲਾਂ ਥਾਣੇ ਗਏ ਸੀਗੇ। ਇਹਨਾਂ 'ਚੋਂ ਜਿਹੜਾ ਮੇਨ ਸਸਪੈਕਟ ਸੀਗਾ ਕਾਲਾ, ਉਹ ਥਾਣੇ ਗਿਆ ਸੀ ਦੋ ਘੰਟੇ ਪਹਿਲਾਂ। ਉੱਥੋਂ ਪਿੰਡ ਦਿਆਂ ਨੇ ਇੱਕ ਜਿਵੇਂ ਕਹਿੰਦੇ ਨੇ ਵੀ ਇਹ ਸੈਟਿੰਗ ਕਰਕੇ ਆਇਆ ਸੀਗਾ। ਇੱਕ ਜਿਵੇਂ ਕਹਿ ਦਈਏ ਵੀ ਚਾਹੇ ਇਹ ਮੇਰਾ ਕਮਲਾਪਨ ਲਾ ਲਓ ਜਾਂ ਜਾਂ ਕਹਿ ਲਓ ਵੀ ਇਮੋਸ਼ਨਲ ਹੈ ਨਾ, ਵੀ ਯਾਰ ਉੱਥੇ ਵੀ ਇਹੀ ਗੱਲ ਸੋਚੀ ਆ ਵੀ ਪੰਜਾਬ ਦੀ ਪਿੱਠ ਨਹੀਂ ਆਪਾਂ ਲੱਗਣ ਦੇਣੀ।
Virasat Media ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਧੀਰ ਸਵਾਗਤ ਕਰਦਾ ਹਾਂ। ਲੰਘੇ ਦਿਨ ਬਠਿੰਡੇ ਦੇ ਇੱਕ ਪਿੰਡ ਵਿੱਚੋਂ ਇੱਕ ਖਬਰ ਆਉਂਦੀ ਹੈ ਕਿ ਉੱਥੇ ਇੱਕ ਸਾਬਕਾ ਫੌਜੀ ਨੂੰ ਕੁਝ ਵਿਅਕਤੀਆਂ ਵੱਲੋਂ ਰਲ ਕੇ ਉਸ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਔਰ ਇਸ ਘਟਨਾ ਤੋਂ ਬਾਅਦ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਲਖਵੀਰ ਸਿੰਘ ਨਾਮ ਦਾ ਵਿਅਕਤੀ ਜੋ ਕਿ ਇਸ ਘਟਨਾ ਦੀ ਸਾਰੀ ਜਾਣਕਾਰੀ ਦਿੰਦਾ ਹੈ ਔਰ ਪਿੰਡ ਵਾਲਿਆਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਜੋ ਵਿਅਕਤੀ ਸਨ ਜਿਨ੍ਹਾਂ ਨੇ ਸਾਬਕਾ ਫੌਜੀ ਦੀ ਕੁੱਟਮਾਰ ਕੀਤੀ ਹੈ, ਇਹ ਨਸ਼ੇ ਦਾ ਵਪਾਰ ਪਿੰਡ ਵਿੱਚ ਕਰ ਰਹੇ ਸਨ। ਔਰ ਜਿਸ ਦੇ ਸਬੰਧ ਦੇ ਵਿੱਚ ਜਦੋਂ ਪਿੰਡ ਵਾਲਿਆਂ ਨੇ ਆਵਾਜ਼ ਚੱਕੀ ਤਾਂ ਉਹਨਾਂ ਵੱਲੋਂ ਸਾਬਕਾ ਫੌਜੀ ਨੂੰ ਕੁੱਟਿਆ ਮਾਰਿਆ ਗਿਆ ਔਰ ਹਾਲਾਤ ਉਸਦੇ ਇੱਥੋਂ ਤੱਕ ਕਰ ਦਿੱਤੇ ਕਿ ਉਹ ਅੱਜ ਜ਼ਿੰਦਗੀ ਔਰ ਮੌਤ ਦੇ ਵਿੱਚ ਆਪਣੀ ਜਿਹੜੀ ਆ ਜੰਗ ਲੜ ਰਿਹਾ। ਬਾਈ ਲਖਵੀਰ ਸਿੰਘ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਕਿ ਇੱਕ ਵੀਡੀਓ ਸਭ ਨਾਲ ਸਾਂਝੀ ਕੀਤੀ ਜਿਸ ਦੇ ਵਿੱਚ ਇਹ ਪਿੰਡ ਵਿਕਾਊ ਹੈ ਨਾਮ ਦਾ ਪੋਸਟਰ ਲਾ ਕੇ ਉਸ ਵੀਡੀਓ ਦੇ ਵਿੱਚ ਖੜੇ ਸਨ ਔਰ ਜਿਸ ਤੋਂ ਬਾਅਦ ਇਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਜੋ ਜ਼ਬਰਦਸਤੀ ਕੀਤੀ ਜਾ ਰਹੀ ਹੈ, ਇਹਨਾਂ ਨੂੰ ਧਮਕਾਇਆ ਜਾ ਰਿਹਾ। ਸਾਰਾ ਮਾਮਲਾ ਜਾਣਦੇ ਹਾਂ ਲਖਵੀਰ ਸਿੰਘ ਬਾਈ ਦੇ ਨਾਲ, ਕੀ ਵਾਪਰਿਆ, ਕੀ ਹੋਇਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਾਰੀ ਕਹਾਣੀ ਦੱਸੋ, ਐਗਜ਼ੈਕਟ ਹੋਇਆ ਕੀ ਸੀਗਾ?
ਐਗਜ਼ੈਕਟ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਆ, ਜਦੋਂ ਬਾਈ ਰਣਵੀਰ ਸਿੰਘ ਫੌਜੀ ਰਿਟਾਇਰਮੈਂਟ ਹੋ ਕੇ ਆਰਮੀ ਦੇ ਵਿੱਚੋਂ ਆਉਂਦੇ ਆ।
ਜੀ।
ਇੱਕ ਵਧੀਆ ਸਪੋਰਟਸਮੈਨ ਕੋਟੇ ਤੋਂ, ਸੂਬੇਦਾਰ ਰੈਂਕ ਤੋਂ ਰਿਟਾਇਰ ਹੋ ਕੇ ਰਣਵੀਰ ਸਿੰਘ ਆਉਂਦੇ ਨੇ। ਪਿੰਡ ਦੇ ਵਿੱਚ ਅਸੀਂ ਸਭ ਨੇ ਰਲ ਕੇ ਤੀਹ ਪੈਂਤੀ ਮੁੰਡੇ ਇੱਕ ਕਮੇਟੀ ਦਾ ਗਠਨ ਕਰਦੇ ਹਾਂ ਪ੍ਰਸ਼ਾਸਨ ਨਾਲ ਰਲ ਕੇ।
ਹੂੰ।
ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਤੁਸੀਂ ਕਮੇਟੀ ਦਾ ਗਠਨ ਕਰੋ ਪਿੰਡ ਦੇ ਵਿੱਚ, ਜੇ ਕੋਈ ਸਾਨੂੰ ਤੁਹਾਨੂੰ ਇਹੋ ਜਿਹਾ ਡੀਲਰ ਮਿਲਦਾ ਤਾਂ ਸਾਨੂੰ ਸੂਚਨਾ ਦਿਓ, ਅਸੀਂ ਤੁਹਾਡੀ ਮਦਦ ਕਰਾਂਗੇ।
ਜੀ।
ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਵੀ। ਉਦੋਂ ਅਸੀਂ ਕਾਫੀ ਜਿਹੜੇ ਮੁੰਡੇ ਸੀਗੇ ਹੈ ਨਾ, ਫੜ ਕੇ ਇੱਕ ਕਮੇਟੀ ਬਣਾ ਕੇ ਉਹ ਗ੍ਰਿਫਤਾਰ ਕਰਾਏ, ਉਹਨਾਂ 'ਤੇ ਪਰਚੇ ਵੀ ਹੋਏ ਉਦੋਂ। ਉਦੋਂ ਬਾਅਦ ਦੇ ਵਿੱਚ ਕੀ ਹੁੰਦਾ, ਇਹ ਜਿਹੜੇ ਬੰਦੇ ਅੱਜ ਰਣਵੀਰ ਸਿੰਘ ਦੇ ਸੱਟਾਂ ਮਾਰ ਕੇ ਗਏ ਨੇ, ਅੱਜ ਤੋਂ ਇੱਕ ਸਾਲ ਪਹਿਲਾਂ ਇਹ ਸਾਡੇ ਨਾਲ ਸਾਰਿਆਂ ਨਾਲ ਇੱਕ ਰਾਜੀ ਬੰਦਾ ਕਰਦੇ ਆ।
ਹੂੰ।
ਕਹਿੰਦੇ ਵੀ ਅਸੀਂ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਸਹੁੰ ਖਾਂਦੇ ਹਾਂ, ਅੱਜ ਤੋਂ ਬਾਅਦ ਆਪਣਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈਗਾ।
ਜੀ।
ਅਸੀਂ ਜਿਹੜਾ ਹੈਗਾ ਉਹ ਪਿੰਡ ਦੇ ਵਿੱਚ ਨਾ ਚਿੱਟਾ ਵੇਚਾਂਗੇ। ਚਿੱਟਾ ਵੇਚਣ ਦੀ ਗੱਲ ਦੂਰ ਦੀ ਹੈ, ਕਹਿੰਦੇ ਅਸੀਂ ਜੇ ਤੁਹਾਡੇ 'ਤੇ ਕੋਈ, ਜੇ ਤੁਹਾਨੂੰ ਲੱਗਦਾ ਕੋਈ ਮਾੜੀ ਕਰਾਂਗੇ, ਅਸੀਂ ਤੁਹਾਡੇ 'ਤੇ ਕੋਈ ਮਾੜੀ ਵੀ ਨਹੀਂ ਕਰਦੇ।
ਜੀ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹ ਰਾਜੀਨਾਮਾ ਵੀ ਬਕਾਇਦਾ ਪਿਆ ਸਾਡੇ ਕੋਲ। ਅਤੇ ਉਹਦੇ ਵਿੱਚ ਉਦੋਂ ਮੁੜ ਕੇ ਦਿਲ ਦੇ ਵਿੱਚ ਤਸਰ ਰੱਖਦੇ ਨੇ, ਦਿਲ ਦੇ ਵਿੱਚ ਖੁੰਦਕ ਰੱਖਦੇ ਨੇ। ਅਤੇ ਉਸ ਦਿਨ ਕੀ ਹੁੰਦਾ, ਫੌਜੀ ਰਣਵੀਰ ਸਿੰਘ ਜਿਹੜੇ ਉਹ ਆਪਣੇ ਖੇਤੋਂ ਆ ਰਹੇ ਹੁੰਦੇ ਨੇ, ਖੰਭੇ ਲਾ ਕੇ ਉਹ ਜਾਲ ਪਾ ਰਹੇ ਨੇ ਤੋਰੀਆਂ ਦਾ, ਅਤੇ ਇਹ ਤਿੰਨ ਚਾਰ ਜਣੇ, ਇੱਕ ਜਣਾ ਇਹਨਾਂ ਨਾਲ ਅਣਪਛਾਤਾ ਸੀਗਾ, ਦੋ ਜਣੇ ਇਹ ਸੀਗੇ, ਰਣਵੀਰ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਆ ਕੇ ਗੱਡੀ ਮਾਰਦੇ ਆ।
ਜੀ।
ਜਦੋਂ ਗੱਡੀ ਮਾਰਦਾ ਰਣਵੀਰ ਸਿੰਘ ਦੇ ਮਗਰ ਜਦੋਂ ਉਹ ਤੇਜ਼ਧਾਰ ਹਥਿਆਰ ਲੈ ਕੇ, ਉਹਨਾਂ ਕੋਲੇ ਕੁਹਾੜੀਆਂ ਹੁੰਦੀਆਂ ਨੇ, ਰੌੜਾਂ ਹੁੰਦੀਆਂ ਨੇ, ਉਹ ਲੈ ਕੇ ਜਦੋਂ ਰਣਵੀਰ ਸਿੰਘ ਦੇ ਮਗਰ ਭੱਜਦੇ ਆ ਤੇ ਰਣਵੀਰ ਸਿੰਘ ਨੂੰ ਉਹਦੇ ਗੇਟ ਮੂਹਰੇ ਸਿੱਟ ਲੈਂਦੇ ਆ, ਰਣਵੀਰ ਸਿੰਘ ਦੇ ਘਰ ਦੇ ਗੇਟ ਮੂਹਰੇ।
ਜੀ।
ਇੱਕ ਲੱਤ ਰਣਵੀਰ ਸਿੰਘ ਦੀ ਬਿਲਕੁਲ ਹੀ ਡੈਮੇਜ ਹੋ ਚੁੱਕੀ ਆ। I think ਉਹਦਾ ਵਿਚਾਰਾ ਤਾਂ ਅੰਗਹੀਨ ਹੋ ਗਿਆ ਇੱਕ ਲੱਤ ਤੋਂ, ਤਾਂ ਦੂਸਰੀ ਲੱਤ ਤੇ ਪਲਸਤਰ ਵਗੈਰਾ ਜਿਹੜਾ ਆਪਰੇਸ਼ਨ ਦੂਸਰੀ ਦਾ ਹੋਇਆ। ਤੇ ਰਣਵੀਰ ਸਿੰਘ ਇੱਕ ਇਹੋ ਜਿਹਾ ਇਨਸਾਨ ਸੀਗਾ ਜੋ ਜੋ ਆਮ ਲੋਕਾਂ ਵਾਂਗੂ ਪੈਨਸ਼ਨ ਆਇਆ ਸੀਗਾ, ਵਧੀਆ ਪੈਨਸ਼ਨ ਆਉਂਦੀ ਸੀ ਉਹਦੀ, ਉਹ ਵੀ ਇੱਕ ਜ਼ਿੰਦਗੀ ਦਾ ਆਨੰਦ ਮਾਣ ਸਕਦਾ ਸੀ ਬਹਿ ਕੇ, ਨਹੀਂ ਉਹਨੂੰ ਕੀ ਲੋੜ ਸੀ ਅੱਜ ਅੰਗਹੀਨ ਹੋ ਕੇ ਹੋ ਕੇ ਬਹਿ ਗਿਆ।
ਜੀ
ਉਹਦੇ ਦਿਲ ਦੇ ਵਿੱਚ ਇੱਕ ਦਰਦ ਸੀਗਾ। ਦੇਖੋ, ਸਾਡਾ ਪਿੰਡ ਇੱਕ ਇਹੋ ਜਿਹਾ ਪਿੰਡ ਆ ਜਿੱਥੇ ਸਭ ਤੋਂ ਜ਼ਿਆਦਾ ਫੌਜੀ ਨੇ ਆਸੇ-ਪਾਸੇ ਏਰੀਏ ਦੇ ਵਿੱਚੋਂ। ਮੇਰੇ ਖੁਦ ਫਾਦਰ ਸਾਹਿਬ ਵੀ ਆਰਮੀ ਦੇ ਵਿੱਚੋਂ ਪੱਚੀ ਪੰਜਾਬ ਚੋਂ ਰਿਟਾਇਰ ਹੋ ਕੇ ਆਏ ਨੇ। ਅਤੇ ਸਾਡੇ ਪਿੰਡ ਦੇ ਜਿੰਨੇ ਵੀ ਫੌਜੀ ਨੌਜਵਾਨ ਆ, ਹਾਲਾਂਕਿ ਉਹ ਚਾਹੇ ਡਿਊਟੀ ਦੇ ਦੌਰਾਨ ਹੋਣ ਜਾਂ ਡਿਊਟੀ ਤੋਂ ਰਿਟਾਇਰਮੈਂਟ ਹੋ ਆ ਕੇ ਆਏ ਹੋਣ, ਉਹ ਸਾਡੇ ਪਿੰਡ ਦੇ ਵਿੱਚ ਪੂਰੀ ਸੇਵਾਵਾਂ ਕਰਦੇ ਨੇ, ਲੋਕ ਭਲਾਈ ਦੇ ਕੰਮ ਕਰਦੇ ਨੇ, ਧੀਆਂ ਭੈਣਾਂ ਦੇ, ਜੇ ਕਿਸੇ ਗਰੀਬ ਘਰ ਦੀ ਧੀ ਭੈਣ ਦਾ ਵਿਆਹ ਹੋਵੇ ਉਹ ਵੀ ਕਰਦੇ ਨੇ ਸਾਰੇ ਜਿਹੜੇ ਸਾਡੇ ਪਿੰਡ ਦੇ ਫੌਜੀ ਨੌਜਵਾਨ ਨੇ। ਸੋ ਰਣਧੀਰ ਸਿੰਘ ਰਣਵੀਰ ਸਿੰਘ ਦੇ ਵੀ ਦਿਲ 'ਚ ਇਹੀ ਸੀਗਾ ਕਿ ਯਾਰ ਮੈਂ ਰਿਟਾਇਰਮੈਂਟ ਤੋਂ ਬਾਅਦ ਪਿੰਡ ਦੀ ਨੌਜਵਾਨੀ ਲਈ ਇੱਕ ਸੇਧ ਬਣੂ, ਕਿਉਂਕਿ ਉਹ ਇੱਕ ਖੁਦ ਇੱਕ ਕਬੱਡੀ ਦੇ ਬਹੁਤ ਚੰਗੇ ਖਿਡਾਰੀ ਸੀਗੇ।
ਜੀ।
ਉਹਨਾਂ ਨੇ ਪਿੰਡ ਦੇ ਵਿੱਚ ਗਰਾਊਂਡ ਦੇ ਵਿੱਚ ਆਪਦੇ ਬੇਟੇ ਨੂੰ ਵੀ, ਹੋਰਾਂ ਮੁੰਡਿਆਂ ਨੂੰ ਵੀ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ, ਅਤੇ ਥੋੜ੍ਹਾ ਇਹਨਾਂ 'ਤੇ ਉਹ ਥੋੜ੍ਹਾ ਸਖਤ ਸੀ ਚਿੱਟੇ ਵਾਲਿਆਂ 'ਤੇ ਵੀ ਮੈਂ ਵਿਕਣ ਨਹੀਂ ਦੇਣਾ ਹੈਗਾ।
ਜੀ ਜੀ।
ਇਹਨਾਂ ਨੂੰ ਇਹ ਗੱਲ ਰੜਕਦੀ ਸੀ ਵੀ ਅਸੀਂ ਤਾਂ ਵੇਚਾਂਗੇ, ਜੋ ਹੁੰਦਾ ਸੋਥੋਂ ਕਰ ਲਓ। ਸੋ ਅੱਜ ਰਣਵੀਰ ਸਿੰਘ ਦੇ ਹਾਲਾਤ ਸਾਰੇ ਪੰਜਾਬ ਨੇ ਦੇਖੇ ਨੇ ਕੀ ਹਾਲਾਤ ਨੇ। ਦੂਸਰਾ ਜੀ ਗੱਲ ਮੈਂ ਆਪਦੀ ਕਰਾਂ ਕਿ ਮੈਂ ਉਹ ਪੋਸਟਰ ਕਿਉਂ ਲਾਇਆ। ਉਹ ਪੋਸਟਰ ਲਾਉਣ ਦਾ ਮੇਰਾ ਕੋਈ ਕੋਈ ਮੇਰਾ ਕਿਸੇ ਸਰਕਾਰ ਨੂੰ ਜਾਂ ਕੋਈ ਮੇਰਾ ਵਿਰੋਧ ਕਰਨ ਦਾ ਨਹੀਂ ਸੀਗਾ ਕਿ ਮੈਂ ਕਿਸੇ ਸਰਕਾਰ ਦੀ ਹੇਠੀ ਕਰਾਂ ਜਾਂ ਕਿਸੇ ਸਰਕਾਰ ਨੂੰ ਮੈਂ ਨੀਵਾਂ ਦਿਖਾਵਾਂ ਜਾਂ ਕਿਸੇ ਪ੍ਰਸ਼ਾਸਨ ਨੂੰ ਮੈਂ ਨੀਵਾਂ ਦਿਖਾਵਾਂ। ਉਹ ਮੇਰਾ ਇਹੀ ਸੀਗਾ ਕਿ ਜਿਹੜਾ ਸਾਡਾ ਥਾਣਾ ਕੋਟ ਫੱਤਾ ਪੈਂਦਾ ਨਾ, ਅਸੀਂ ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਉੱਥੇ ਇੱਕ ਕੰਪਲੇਂਟ ਕੰਪਲੇਂਟ ਜਿਹੜੀ ਰਜਿਸਟਰ ਕਰਵਾਈ ਸੀ, ਮੁੰਡਾ ਬਲਜੀਤ ਸਿੰਘ ਦੇ ਪਹਿਲਾਂ ਇਹ ਸੱਟਾਂ ਮਾਰ ਗਏ ਸੀਗੇ ਵੀ ਉਹ ਸਾਡੀ ਕੰਪਲੇਂਟ ਦਾ ਕੁਛ ਨਹੀਂ ਹੋਇਆ।
ਜੀ।
ਮੈਂ ਸੋਚਿਆ ਵੀ ਆਪਾਂ ਕਿਉਂ ਨਾ, ਦੇਖੋ ਮੀਡੀਆ ਦੇ ਵਿੱਚ ਮੈਂ ਪਤਾ ਕੀ ਹੈ ਮੇਰਾ ਸੁਭਾਅ, ਸੋਸ਼ਲ ਮੀਡੀਆ 'ਤੇ ਥੋੜ੍ਹਾ ਜਿਹਾ ਮੈਂ ਐਕਟਿਵ ਹੈਗਾ ਅਤੇ ਮੈਂ ਪਿੰਡ ਦੇ ਵਿੱਚ ਹਰੇਕ ਨਾਲ ਹਾਸੇ ਮਜ਼ਾਕ ਦੀ ਕੋਈ ਵੀਡੀਓ ਪਾਤੀ ਹੈ ਨਾ, ਚਲੋ ਸਾਡਾ ਪਿੰਡ ਮੋਹ ਪ੍ਰੇਮ ਸਭ ਨਾਲ ਸਾਡਾ ਨਾ। ਜੇ ਮੈਂ ਇਸ ਮੁੱਦੇ 'ਤੇ ਮੰਨ ਲਓ ਨਾ ਬੋਲਦਾ ਤਾਂ ਲੋਕਾਂ ਨੇ ਮੈਨੂੰ ਕਹਿਣਾ ਸੀ ਯਾਰ ਹੋਰ ਤਾਂ ਕੁਛ ਕਰੀ ਜਾਂਦਾ, ਆਪਣੇ ਪਿੰਡ ਦੇ ਮੁੰਡੇ ਨੂੰ ਵੱਢ ਕੇ ਸਿੱਟ ਕੇ ਹੁਣ ਤੂੰ ਬੋਲਿਆ ਨਹੀਂ ਹੈਗਾ।
ਜੀ।
ਸੋ ਇੱਕ ਦਿਲ ਦੇ ਵਿੱਚ ਦਰਦ ਆਇਆ, ਇੱਕ ਰੋਹ ਜ਼ਾਹਰ ਕੀਤਾ ਵੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ, ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਵੀ ਅਸੀਂ ਐਕਸ਼ਨ ਆ ਜਿਹੜਾ ਇਹਨਾਂ ਚਿੱਟੇ ਵਾਲਿਆਂ 'ਤੇ ਲਵਾਂਗੇ, ਤੁਸੀਂ ਸਾਡੇ ਤੱਕ ਗੱਲ ਪਹੁੰਚਾਓ।
ਜੀ।
ਮੇਰਾ ਇੱਕ ਜਰੀਆ ਸੀਗਾ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਪਹੁੰਚਾਉਣ ਦਾ ਕਿ ਮਾਨ ਸਾਹਿਬ ਸਾਡੇ ਨਾਲ ਆਹ ਧੱਕਾ ਹੋਇਆ, ਪਲੀਜ਼ ਜੇ ਇੱਥੋਂ ਦੀ ਥਾਣੇ ਵਾਲੀ ਸਾਡੀ ਪੁਲਿਸ ਸਾਡੀ ਨਹੀਂ ਸਾਰ ਲਊਗੀ ਨਾ, ਤੁਸੀਂ ਕਿਰਪਾ ਕਰਕੇ ਇੱਕ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਕਿਰਪਾ ਕਰਕੇ ਇਸ ਚੀਜ਼ 'ਤੇ ਜਿਹੜੇ ਦੋਸ਼ੀ ਆ ਉਹਨਾਂ 'ਤੇ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਵੇ।
ਤੁਸੀਂ ਨਾ ਵੀਡੀਓ ਦੇ ਵਿੱਚ ਇਹ ਗੱਲ ਆਖੀ ਹੈ ਕਿਸੇ ਪੁਲਿਸ ਅਫਸਰ ਦੇ ਲਈ ਕਿ ਉਹਨਾਂ ਨੇ ਤੁਹਾਨੂੰ ਧਮਕਾਇਆ, ਤੁਹਾਡੇ ਤੇ ਪਰਚਾ ਕਰਨ ਦੀ ਗੱਲ ਆਖੀ ਹੈ, ਉਹ ਸਾਰਾ ਮਸਲਾ ਕੀ ਸੀਗਾ?
ਜੀ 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 ਉਹ ਸਾਰਾ ਮਸਲਾ ਇਹ ਸੀ ਵੀ ਮੈਂ ਪੋਸਟਰ ਲਾਇਆ ਇੱਕ ਵੀ ਮੇਰਾ ਪਿੰਡ ਵਿਕਾਊ ਹੈ। ਉਹਦਾ ਮਤਲਬ ਇਹ ਨਹੀਂ ਸੀ ਕਿ ਸਾਡਾ ਪਿੰਡ ਐਡਾ ਸਸਤਾ ਵੀ ਕੋਈ ਆ ਕੇ ਖਰੀਦ ਲੂਗਾ। ਉਹ ਜਦੋਂ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਪਿੰਡ ਦੇ ਲੋਕ, ਪਿੰਡ ਦੀਆਂ ਮਾਵਾਂ ਭੈਣਾਂ ਹੈ ਨਾ, ਇੱਕ ਦੂਜੇ ਦੇ ਮੂੰਹਾਂ ਤੋਂ ਜਦੋਂ ਕਹਿੰਦੇ ਹੁੰਦਾ ਰੰਗਤ ਚਲੀ ਗਈ ਵੀ ਆਹ ਕੀ ਹੋ ਗਿਆ ਹੈ ਨਾ, ਇਹ ਤਾਂ ਘਰਾਂ 'ਚ ਵੜਨ ਲੱਗ ਗਏ। ਸਾਡੇ ਪਿੰਡ ਦੇ ਦੁਕਾਨਦਾਰ, ਮਜ਼ਦੂਰ, ਜਿਨ੍ਹਾਂ ਨਾਲ ਵੀ ਗੱਲ ਹੋਈ ਯਾਰ ਵੀ ਇਹ ਤਾਂ ਬਹੁਤ ਮਾੜੀ ਗੱਲ ਹੋਈ, ਹਰੇਕ ਬੰਦੇ ਦੇ ਦਿਲ 'ਚ ਦਰਦ ਸੀਗਾ।
ਜੀ
ਬਸ ਮੇਰੇ ਦਿਲ 'ਚ ਜਿਵੇਂ ਕਹਿ ਦਈਏ ਮੈਂ ਇਮੋਸ਼ਨਲ ਬੰਦਾ ਥੋੜ੍ਹਾ ਹੈ ਨਾ, ਮੈਂ ਕਿਹਾ ਯਾਰ ਵੀ ਚਲੋ ਆਪਾਂ ਬੋਲਦੇ ਹਾਂ ਇਸ ਮਸਲੇ 'ਤੇ ਹੈ ਨਾ।
ਜੀ।
ਮੈਂ ਕਿਹਾ ਵੀ ਆਪਾਂ ਨਾ ਇਹਦਾ ਵੀ ਇੱਕ ਇੱਕ ਜ਼ਰੀਆ ਇੱਕ ਵਿਰੋਧ ਕਰਨ ਦਾ, ਜਿਹੜਾ ਕਿ ਸਾਰੇ ਪੰਜਾਬ ਦੇ ਲੋਕਾਂ ਤੱਕ ਇਹ ਗੱਲ ਜਾਵੇ ਕਿ ਸਾਡੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਬਾਹਰ ਨਿਕਲਣ ਤੋਂ ਡਰਨਗੀਆਂ, ਸਾਡੇ ਪਿੰਡ ਦੇ ਬੱਚੇ ਬਾਹਰ ਨਿਕਲਣ ਤੋਂ ਡਰਨਗੇ, ਸਾਡੇ ਪਿੰਡ ਦੇ ਮੁਲਾਜ਼ਮ ਬਾਹਰ ਨਿਕਲਣ ਤੋਂ ਡਰਨਗੇ, ਸਾਡੇ ਪਿੰਡ ਦੇ ਕਿਸਾਨ ਖੇਤਾਂ 'ਚ ਜਾਣ ਤੋਂ ਡਰਨਗੇ। ਮੈਂ ਇੱਕ ਉਹ ਸਰਕਾਰ ਨੂੰ ਇੱਕ ਉਹਨਾਂ ਤੱਕ ਮੈਸੇਜ ਪਹੁੰਚਾਉਣ ਦੇ ਲਈ ਇਹ ਬੋਰਡ ਲਾਇਆ ਸੀਗਾ।
ਫਿਰ ਉਹਦਾ ਪੁਲਿਸ ਪ੍ਰਸ਼ਾਸਨ ਨਾਲ ਕੀ ਸੰਬੰਧ ਹੋਇਆ?
ਹਾਂ, ਉਹ ਐਸ ਐਚ ਓ ਸਾਹਿਬ ਨੂੰ ਪਤਾ ਨਹੀਂ ਕਿਉਂ ਉਹ ਗੱਲ ਰੜਕੀ ਮੇਰੀ। ਦੇਖੋ, ਡੀ ਐਸ ਪੀ ਮੈਡਮ ਹੀਨਾ ਗੁਪਤਾ ਜੀ ਨੇ ਸਾਡੇ ਉਸੇ ਰਾਤ ਸਾਡੀ ਗੱਲ ਸੁਣੀ, ਉਹਨਾਂ ਨੇ ਤੁਰੰਤ ਸਾਨੂੰ ਭਰੋਸਾ ਦਿੱਤਾ ਕਿ ਲਖਵੀਰ ਤੂੰ ਮੇਰੇ ਛੋਟੇ ਵੀਰ ਵਰਗਾ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਮੈਂ ਅਸੀਂ ਐਕਸ਼ਨ ਲਵਾਂਗੇ ਇਸ ਚੀਜ਼ 'ਤੇ ਸਟ੍ਰਿਕਟ।
ਜੀ।
ਉਹ ਸਾਡੇ ਪਿੰਡ ਆਏ, ਉਹ ਪਿੰਡ ਆ ਕੇ ਸਾਨੂੰ ਭਰੋਸਾ ਦਵਾਇਆ। ਸਾਨੂੰ ਤਾਂ ਹੀਨਾ ਗੁਪਤਾ ਜੀ 'ਤੇ ਪੂਰਾ ਵਿਸ਼ਵਾਸ ਹੁਣ ਵੀ ਹੈਗਾ, ਪਹਿਲਾਂ ਵੀ ਸੀਗਾ। ਪਰ ਐਸ ਐਚ ਓ ਸਾਹਿਬ ਜਦੋਂ ਸਾਡੇ ਪਿੰਡ ਆਏ ਅਤੇ ਮੈਨੂੰ ਇੱਥੋਂ ਕਮੀਜ਼ ਤੋਂ ਫੜ ਕੇ ਕਹਿੰਦੇ ਗੱਲ ਸੁਣੋ ਰਿਹਾ। ਦੇਖੋ, ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮੈਂ ਕਿਹਾ ਸਰ ਸਤਿ ਸ਼੍ਰੀ ਅਕਾਲ। ਮੈਨੂੰ ਕਹਿੰਦੇ ਤੈਨੂੰ ਜ਼ਿਆਦਾ ਬੋਰਡ ਲਾਉਣੇ ਆਉਂਦੇ, ਜ਼ਿਆਦਾ ਵੀਡੀਓ ਪਾਉਣੇ ਆਉਂਦੀ ਆ, ਫਲਾਨਾ ਕਰਨਾ ਆਉਂਦਾ। ਮੇਰੇ ਚਾਚਾ ਜੀ ਦਾ ਬੇਟਾ ਸਾਬਕਾ ਸਰਪੰਚ, ਉਹਨੂੰ ਕਹਿੰਦਾ ਇਹਦਾ ਮੈਂ ਡੋਪ ਟੈਸਟ ਕਰਵਾਊਂਗਾ, ਕਹਿੰਦਾ ਮੈਨੂੰ ਕਹਿੰਦਾ। ਮੈਂ ਕਿਹਾ ਚਲੋ ਡੋਪ ਟੈਸਟ ਮੇਰਾ ਕਰਵਾਉਣੇ ਹੋ ਕਰਵਾ ਲੈਂਦੇ। ਇੱਕ ਪਾਸੇ ਤਾਂ ਤੁਸੀਂ ਐਸ ਐਚ ਓ ਸਾਹਿਬ ਇਹ ਕਹੀ ਜਾਂਦੇ ਹੋ ਵੀ ਦੱਸੋ ਕਿਹੜਾ ਚਿੱਟਾ ਵੇਚਦਾ, ਦੱਸੋ। ਫਿਰ ਮੇਰਾ ਡੋਪ ਟੈਸਟ ਜੇ ਮੰਨ ਲਓ ਉਹ ਉਹਨਾਂ ਦੇ ਮੁਤਾਬਕ ਮੈਂ ਨੈਗੇਟਿਵ ਆਉਣਾ ਜਾਂ ਪੋਜ਼ੀਟਿਵ ਆਉਣਾ, ਫਿਰ ਇਹਦਾ ਮਤਲਬ ਨਸ਼ਾ ਹੈਗਾ ਨਾ। ਇਹ ਗੱਲ ਤਾਂ ਤੁਸੀਂ ਆਪਦੇ ਆਪਦੀ ਗੱਲ ਦੀ ਕੜਿੱਕੀ 'ਚ ਫਸਦੇ ਹੋ। ਅਸੀਂ ਉਹਨਾਂ ਨੂੰ ਕਹਿਤਾ ਵੀ ਚਲੋ ਕਰਵਾ ਲਓ ਸਾਡਾ ਡੋਪ ਟੈਸਟ ਜੇ ਤੁਹਾਨੂੰ ਉਹ ਆ, ਅਤੇ ਤੁ ਤੁਸੀਂ ਤੂੰ ਟੀ ਆਰ ਪੀ ਦਾ ਮਾਰਾ ਕਰਦਾ, ਤੂੰ ਇਹਦਾ ਮਾਰਾ ਕਰਦਾ। ਮੈਂ ਕਿਹਾ ਐਸ ਐਚ ਓ ਸਾਹਿਬ ਕੋਈ ਟੀ ਆਰ ਪੀ ਜਾਂ ਫੇਮਸ ਹੋਣ ਦੇ ਲਈ ਨਹੀਂ ਕਰਦੇ ਅਸੀਂ। ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਅਸੀਂ ਦਰਖਾਸਤ ਇਸੇ ਥਾਣੇ 'ਚ ਦਿੱਤੀ ਸੀ, ਉਹਦਾ ਕੁਛ ਵੀ ਐਕਸ਼ਨ ਨਹੀਂ ਹੋਇਆ। ਅਸੀਂ ਥਾਣੇ ਦੇ ਵਿੱਚ ਗੇੜੇ ਲਾ ਲਾ ਕੇ ਹੰਭ ਗਏ ਵੀ ਉਹ 'ਤੇ ਕੋਈ ਐਕਸ਼ਨ ਹੋਵੇ, ਪਰ ਕੋਈ ਐਕਸ਼ਨ ਨਹੀਂ ਹੋਇਆ। ਇੱਕ ਜਸਟ ਮੀਡੀਆ ਦੇ ਵਿੱਚ ਗੱਲ ਲਿਆਉਣ ਦਾ ਮੇਰਾ ਇੱਕੋ ਹੀ ਇੱਕ ਮਕਸਦ ਸੀ। ਮੈਂ ਕੋਈ ਮੈਂ ਕੋਈ ਰਾਜਨੀਤਿਕ ਬੰਦਾ ਨਹੀਂ, ਨਾ ਹੀ ਇਸ ਚੀਜ਼ ਨੂੰ ਅਸੀਂ ਰਾਜਨੀਤਿਕ ਸਾਰਾ ਪਿੰਡ ਦੇਣਾ ਚਾਹੁੰਦੇ ਹਾਂ। ਸਾਡਾ ਪਹਿਲੀ ਗੱਲ ਪਿੰਡ ਹੀ ਇਹੋ ਜਿਹਾ, ਜਦੋਂ ਕੋਈ ਵੀ ਇਹੋ ਜਿਹਾ ਮਸਲਾ ਹੋਵੇ ਸਾਡਾ ਪਿੰਡ ਰਾਜਨੀਤੀ ਤੋਂ ਪਰੇ ਹੋ ਕੇ ਚੱਲਦਾ।
ਹੂੰ।
ਇਹ ਸਾਡੇ ਪਿੰਡ ਦੀ ਇਹਨੂੰ ਤਾਰੀਫ ਕਹਿ ਲਓ, ਜਿਵੇਂ ਹੋਰਾਂ ਪਿੰਡਾਂ ਦੇ ਵਿੱਚ ਰਾਜਨੀਤੀ ਹੁੰਦੀ ਆ, ਪਰ ਸਾਡੇ ਪਿੰਡ ਦੇ ਵਿੱਚ ਐਵੇਂ ਕਹਿ ਦਈਏ ਜੇ ਕੋਈ ਕਿਸੇ 'ਤੇ ਕਿਸੇ 'ਤੇ ਜ਼ੁਲਮ ਹੁੰਦਾ ਨਾ, ਸਾਡਾ ਪਿੰਡ ਇਕੱਠਾ ਹੋ ਕੇ ਖੜ੍ਹਦਾ, ਅਤੇ ਹੁਣ ਵੀ ਸਾਡਾ ਪਿੰਡ ਆ ਜਿਹੜਾ ਉਹ ਇਕੱਠਾ ਹੋ ਕੇ ਖੜ੍ਹਾ ਹੋਇਆ।
ਹੁਣ ਮਤਲਬ ਇਸ ਮਸਲੇ ਤੇ ਜਿਹੜਾ ਕਿ ਸਾਬਕਾ ਫੌਜੀ ਨੂੰ ਉਹਨਾਂ ਕੁੱਟਮਾਰ ਕੀਤੀ ਹੈ, ਪੁਲਿਸ ਵੱਲੋਂ ਕੁਝ ਬੰਦਿਆਂ ਨੂੰ ਤਾਂ ਉਹਦੇ 'ਚ ਗ੍ਰਿਫਤਾਰ ਕਰ ਲਿਆ ਗਿਆ, ਪਰ ਇਸ ਮਸਲੇ ਨੂੰ ਹੁਣ ਤੁਸੀਂ ਕੀ ਕਿੱਦਾਂ ਵੇਖਦੇ ਹੋ ਕਿ ਅੱਗੇ ਇਨ ਫਿਊਚਰ ਦੇ ਵਿੱਚ ਜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਜਾਂ ਤੁਹਾਡੇ ਪਰਸਨਲ, ਕਿਉਂਕਿ ਇੱਕ ਪੱਖ ਸਿਕਿਉਰਿਟੀ ਦਾ ਵੀ, ਆਪਦੀ ਸਿਕਿਉਰਿਟੀ ਦਾ ਵੀ ਆਉਂਦਾ, ਸੇਫਟੀ ਦਾ ਆਉਂਦਾ, ਉਸ ਪੱਖ ਨਾਲ ਤੁਸੀਂ ਕਿਵੇਂ ਸੋਚਦੇ ਹੋ?
ਜੀ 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 ਜੀ। ਉਸ ਪੱਖ ਨਾਲ ਪਹਿਲੀ ਗੱਲ ਤਾਂ ਮੈਂ ਪਿੰਡ ਦੀ ਸੋਚੂੰਗਾ ਵੀ ਪ੍ਰਸ਼ਾਸਨ ਨੇ ਜਿੱਥੋਂ ਤੱਕ ਸਾਨੂੰ ਭਰੋਸਾ ਵੀ ਦਵਾਇਆ, ਪਰ ਅਸੀਂ ਵੀ ਆਪਦੇ ਲੈਵਲ 'ਤੇ ਵੀ ਸੋਚਦੇ ਹਾਂ ਵੀ ਪਹਿਲੀ ਗੱਲ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਇਹ ਤੋਂ ਬਾਅਦ ਦੇ ਵਿੱਚ ਇਹੋ ਜਿਹੀ ਕੋਈ ਅਣਸੁਖਾਵੀ ਘਟਨਾ ਜਿਹੜੀ ਨਾ ਹੋਵੇ।
ਹੂੰ
ਅੱਜ ਕਿਸੇ ਜਵਾਨ ਦੀਆਂ ਲੱਤਾਂ ਗਈਆਂ ਨੇ, ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਦੀਆਂ ਜਾਣ, ਮੇਰੇ ਵਰਗੇ ਦੀਆਂ ਜਾਣ, ਹੈ ਨਾ। ਸੋ ਮੈਨੂੰ ਵੀ ਘਰ ਦੇ ਹਰੇਕ ਨੂੰ ਆਪਦੇ ਪੁੱਤ ਪਿਆਰੇ ਹੁੰਦੇ ਆ, ਹੈ ਨਾ। ਮੈਨੂੰ ਵੀ ਘਰ ਦੇ ਕਹਿੰਦੇ ਕੱਲ੍ਹ ਨੂੰ ਤੈਨੂੰ ਵੱਢ ਕੇ ਸਿੱਟ ਜਾਣਗੇ, ਤੈਨੂੰ ਕੀ ਲੋੜ ਆ ਬੋਲਣ ਦੀ, ਹੈ ਨਾ।
ਹੂੰ
ਪਰ ਕਿਤੇ ਨਾ ਕਿਤੇ ਸੱਚ ਨਾਲ ਖੜ੍ਹੇ ਹਾਂ ਬਈ, ਜਿਵੇਂ ਕਹਿੰਦੇ ਹੁੰਦੇ ਆ, ਹੈ ਨਾ, ਵੀ ਪਰਮਾਤਮਾ ਤੋਂ ਉੱਚਾ ਤਾਂ ਅੱਜ ਤੱਕ ਕੋਈ।
ਤੁਸੀਂ ਨਾ, ਮੈਂ ਸੋਰੀ ਵਿੱਚ ਦੀ ਗੱਲ ਕਰਦਾ, ਤੁਸੀਂ ਨਾ ਵੀਡੀਓ ਦੇ ਵਿੱਚ ਇਮੋਸ਼ਨਲ ਹੋ ਕੇ ਤੁਸੀਂ ਆਪਦੀ ਛੋਟੀ ਬੱਚੀ ਦੀ ਸਹੁੰ ਤੱਕ ਖਾਧੀ ਹੈ।
ਜੀ ਜੀ।
ਤੁਸੀਂ ਕਿਹੜੀ ਗੱਲ ਪ੍ਰਸ਼ਾਸਨ ਨੂੰ ਦੱਸਣਾ ਚਾਹ ਰਹੇ ਸੀਗੇ ਕਿ ਮੇਰੀ ਗੱਲ ਤੇ ਯਕੀਨ ਕਰੋ?
ਇਹੀ ਗੱਲ ਮੈਂ ਐਸ ਐਚ ਓ ਸਾਹਿਬ ਨੂੰ ਦੱਸਣਾ ਚਾਹੁੰਦਾ ਸੀਗਾ। ਐਸ ਐਚ ਓ ਕਹਿੰਦੇ ਜਦੋਂ ਮੈਨੂੰ ਆਖਿਆ ਨਾ ਉੱਥੇ ਕਿ ਤੂੰ ਨਾਟਕ ਕਰਦਾ ਸੀ, ਢੰਗ ਕਰਦਾ ਸੀ, ਚੱਕ ਕੇ ਬੋਰਡ ਲਾ ਦਿੰਦੇ ਹੋ, ਉਹ ਇੱਕ ਦਿਲ ਦੇ ਵਿੱਚ ਦਰਦ ਉੱਠਿਆ ਯਾਰ ਵੀ ਵੀ ਸੱਚ ਬੋਲਣਾ ਕੀ ਗੁਨਾਹ ਅੱਜ ਦੇ ਟਾਈਮ 'ਚ?
ਹੂੰ
ਵੀ ਨਾਲੇ ਮੈਂ ਕਿਹੜਾ ਕੋਈ ਕਿਸੇ 'ਤੇ ਇਲਜ਼ਾਮ ਲਾਇਆ ਸੀ, ਕੋਈ ਪ੍ਰਸ਼ਾਸਨ 'ਤੇ ਨਹੀਂ ਲਾਇਆ ਸੀ, ਮੈਂ ਕਿਸੇ ਐਸ ਐਚ ਓ 'ਤੇ ਇਲਜ਼ਾਮ ਨਹੀਂ ਲਾਇਆ ਸੀ। ਮੈਂ ਇੱਕ ਇੱਕ ਜਰੀਆ, ਇੱਕ ਮੀਡੀਆ 'ਚ ਗੱਲ ਲਿਆਉਣ ਦਾ ਇੱਕ ਜਰੀਆ ਸੀ ਮੇਰਾ ਉਹ। ਜਦੋਂ ਉਹਨਾਂ ਨੇ ਮੈਨੂੰ ਮੇਰੇ ਨਾਲ ਇਸ ਤਰ੍ਹਾਂ ਕੇ ਪੇਸ਼, ਮੇਰੇ ਨਾਲ ਇਹਨਾਂ ਡੀਲਿੰਗ ਉਹਨਾਂ ਦੀ ਐਡੀ ਗਲਤ, ਉਹਨਾਂ ਦੀ ਬੋਲੀ ਐਡੀ ਗਲਤ। ਮੈਂ ਜਦੋਂ ਘਰੇ ਆ ਕੇ ਸ਼ਾਮ ਨੂੰ ਘਰੇ ਆਇਆ ਸੀ, ਪਿੰਡ ਇਕੱਠ ਕੀਤਾ ਸੀਗਾ, ਮੈਂ ਆਪਦੀ ਬੱਚੀ ਨੂੰ ਗੋਦੀ ਚੱਕਿਆ ਅਤੇ ਮੈਂ ਇਮੋਸ਼ਨਲ ਹੋ ਗਿਆ ਉਦੋਂ, ਪੂਰਾ ਇਮੋਸ਼ਨਲ।
ਹੂੰ
ਮੈਂ ਮੈਂ ਕਿਹਾ ਯਾਰ ਆਪਾਂ ਸੱਚ ਦੇ ਲਈ ਖੜ੍ਹੇ ਹਾਂ ਯਾਰ, ਸੱਚ ਬੋਲਣ 'ਤੇ ਜੇ ਐਡਾ ਮੰਦਾ ਚੰਗਾ ਬੋਲਿਆ ਜਾਂਦਾ ਤਾਂ ਮੈਂ ਕਿਉਂ ਨਾ ਪੰਜਾਬ ਦੇ ਲੋਕਾਂ ਨੂੰ, ਮੇਰੀ ਧੀ ਮੈਨੂੰ ਸਭ ਤੋਂ ਪਿਆਰੀ ਆ, ਮੈਂ ਪੰਜਾਬ ਦੇ ਲੋਕਾਂ ਨੂੰ ਉਹਦੇ ਸਿਰ 'ਤੇ ਹੱਥ ਰੱਖ ਕੇ ਜਿਹੜਾ ਹੈਗਾ ਮੈਂ ਸਹੁੰ ਖਾ ਕੇ ਦੱਸਣਾ ਚਾਹੁੰਦਾ ਵੀ ਮੈਂ ਰੱਤੀ ਭਰ ਵੀ ਝੂਠਾ ਨਹੀਂ ਹੈਗਾ। ਮੇਰੇ ਪਿੰਡ ਦੇ ਵਿੱਚੋਂ ਆ ਕੇ ਪੁੱਛ ਲਓ। ਮੈਂ ਉਹਦੇ ਦੋ ਘੰਟੇ ਇਸ ਗੱਲ ਪਿੱਛੇ ਰੋਈ ਗਿਆ ਮੈਂ ਪੂਰਾ, ਜਿਹੜਾ ਮੇਰਾ ਦਿਲ ਭਰ ਆਇਆ ਵੀ ਯਾਰ ਸੱਚ ਬੋਲਣਾ ਵੀ ਗੁਨਾਹ ਅੱਜ ਦੇ ਟਾਈਮ ਦੇ ਵਿੱਚ।
ਬਿਲਕੁਲ, ਤੁਹਾਡੀ ਗੱਲ, ਤੁਸੀਂ ਹੁਣ ਵੀ ਭਾਵੁਕ ਹੋ ਰਹੇ ਹੋ
ਜੀ
ਭਈ। ਪਰ ਜੇ ਆਪਾਂ ਇਹਨਾਂ ਸਾਰੇ ਮਤਲਬ ਵਿਚਾਰਾਂ ਤੋਂ ਉੱਪਰ ਉੱਠ ਕੇ ਵੇਖਦੇ ਆ ਤੇ ਤੁਹਾਨੂੰ ਮਹਿਸੂਸ ਹੋਇਆ ਕਿ ਤੁਹਾਡੀ ਜਿਹੜੀ ਇਹ ਗੱਲ ਹੈਗੀ ਹੈ ਉਹ ਸਰਕਾਰ ਤੱਕ ਜਾਂ ਮੁੱਖ ਮੰਤਰੀ ਤੱਕ ਪਹੁੰਚੀ ਹੈ?
ਜੀ ਜੀ ਹਾਂ, ਪਹੁੰਚੀ ਹੈ ਮੁੱਖ ਮੰਤਰੀ ਸਾਹਿਬ ਤੱਕ।
ਹੂੰ
ਕੱਲ੍ਹ ਵੀ ਸਾਰੇ ਮੀਡੀਆ ਦੇ ਸੱਜਣਾਂ ਨੇ ਬਹੁਤ ਸਾਥ ਦਿੱਤਾ। ਦੇਖੋ, ਮੁੱਖ ਮੰਤਰੀ ਸਾਹਿਬ ਤੋਂ ਅਸੀਂ ਅੱਗੇ ਤੋਂ ਵੀ ਉਮੀਦ ਰੱਖਦੇ ਹਾਂ ਕਿ ਐਸ ਐਸ ਪੀ ਮੈਡਮ ਤੋਂ ਵੀ ਰੱਖਦੇ ਹਾਂ, ਐਸ ਪੀ ਮੈਡਮ ਤੋਂ ਵੀ ਰੱਖਦੇ ਹਾਂ ਕਿ ਅੱਗ- ਅਸੀਂ ਦੇਖੋ ਸਰਕਾਰ ਵਿਰੋਧੀ ਨਹੀਂ ਹੈਗੇ।
ਹੂੰ
ਜੇ ਕੋਈ ਤੁਹਾਨੂੰ ਇਹ ਲੱਗਦਾ ਵੀ ਇਹਨਾਂ ਨੇ ਕੋਈ ਹੈ ਨਾ ਕੋਈ ਪੋਲੀਟੀਕਲ ਜਾਂ ਕੋਈ ਮੈਂ ਕੋਈ ਪਿੰਡ ਦੇ ਵਿੱਚ ਸਰਪੰਚੀ ਨਹੀਂ ਲੜਨੀ, ਮੈਂ ਕੋਈ ਪਿੰਡ ਦੇ ਵਿੱਚ ਮੈਂਬਰੀ ਨਹੀਂ ਲੜਨੀ, ਹੈ ਨਾ। ਮੈਂ ਇੱਕ ਆਮ ਜਿਹੇ ਘਰ ਦਾ ਮੁੰਡਾ, ਇੱਕ ਫੌਜੀ ਦਾ ਮੁੰਡਾ, ਮੇਰਾ ਵੀ ਪਰਿਵਾਰ ਆ, ਹੈ ਨਾ। ਮੈਂ ਇੱਕ ਇਹਨਾਂ ਨਾਲ ਦੁਸ਼ਮਣੀ ਮੁੱਲ ਲੈਤੀ ਇੱਕ ਤਰ੍ਹਾਂ ਦੀ, ਹੈ ਨਾ। ਮੈਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਹੈਗੀ ਕਿ ਮੈਂ ਪਰ ਮੈਂ ਪਰ ਸਾਥੋਂ ਜਰਿਆ ਨਹੀਂ ਗਿਆ, ਇੱਕ ਬੰਦੇ ਨਾਲ ਨਜਾਇਜ਼ ਧੱਕਾ ਹੋਇਆ ਨਾ, ਜਿਵੇਂ ਆਪਣੇ ਪੰਜਾਬੀਆਂ ਦੇ ਖੂਨ ਦੇ ਵਿੱਚ ਆ।
ਹੂੰ
ਮੈਂ ਮੈਂ ਕਈ ਵਾਰੀ ਨਾ ਘਰ ਦੇ ਵੀ ਗੱਲਾਂ ਕਰਦੇ ਹੁੰਦੇ ਆ ਵੀ ਮੈਂ ਐਡਾ ਕੁ ਇਮੋਸ਼ਨਲ ਬੰਦਾ ਹੈ ਨਾ, ਮੈਂ ਆਪਦੇ ਆਪ ਨੂੰ ਕਈ ਵਾਰੀ ਸੋਚਦਾ ਹੁੰਦਾ ਵੀ ਤੂੰ ਮਾਰ ਖਾ ਲੇਗਾ। ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਡੇਢ ਸਾਲ ਬੈਠੇ ਰਹੇ ਉੱਥੇ, ਮੈਂ ਇੱਕ ਦਿਨ ਹੀ ਘਰੇ ਆਇਆ ਸੀਗਾ, ਉੱਥੇ ਹੀ ਰਿਹਾ।
ਜੀ।
ਇੱਕ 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 ਜਿਵੇਂ ਕਹਿ ਦਈਏ ਵੀ ਚਾਹੇ ਇਹ ਮੇਰਾ ਕਮਲਾਪਨ ਲਾ ਲਓ ਜਾਂ ਜਾਂ ਕਹਿ ਲਓ ਵੀ ਇਮੋਸ਼ਨਲ ਹੈ ਨਾ, ਵੀ ਯਾਰ ਉੱਥੇ ਵੀ ਇਹੀ ਗੱਲ ਸੋਚੀ ਯਾਰ ਵੀ ਪੰਜਾਬ ਦੀ ਪਿੱਠ ਨਹੀਂ ਆਪਾਂ ਲੱਗਣ ਦੇਣੀ।
ਹੂੰ
ਇੱਥੇ ਵੀ ਇਹੀ ਗੱਲ ਸੋਚੀ ਯਾਰ ਵੀ ਆਪਣੇ ਬੰਦੇ ਨਾਲ ਯਾਰ ਧੱਕਾ ਹੋਇਆ, ਉਹਦਾ ਕਸੂਰ ਕੀ ਸੀ? ਉਹਦਾ ਕਿਹੜਾ ਕੋਈ ਨਿੱਜੀ ਰੌਲਾ ਸੀਗਾ, ਉਹਦਾ ਕੋਈ ਜ਼ਮੀਨ ਦਾ ਰੌਲਾ ਨਹੀਂ ਸੀ ਯਾਰ।
ਹੂੰ
ਵੀ ਮੈਂ ਇੱਕ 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 ਨੌਜਵਾਨ ਦੀ ਆਵਾਜ਼ ਉਠਾਈ ਯਾਰ ਵੀ ਉਹਦੇ ਨਾਲ ਨਿਆਂ ਧੱਕਾ ਹੋਇਆ ਨਾ, ਹਾਲਾਂਕਿ ਉਹ ਮੇਰੇ ਚਾਚੇ ਦਾ ਮੁੰਡਾ ਨਹੀਂ, ਮੇਰੀ ਮਾਸੀ ਦਾ ਮੁੰਡਾ ਨਹੀਂ, ਮੇਰੇ ਇੱਕ ਪਿੰਡ ਦਾ ਇੱਕ।
ਇੱਕ ਪਿੰਡ ਦਾ।
ਹਾਂ
ਇੱਕ ਬਾਈ ਜੀ, ਇੱਕ ਇਹ ਵੀ ਗੱਲ ਸੁਣਨ ਨੂੰ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਰਾਹੀਂ ਪ੍ਰਾਪਤ ਹੋਈ ਹੈ ਕਿ ਉਹ ਜਿਹੜੇ ਲੋਕ ਕੁੱਟਮਾਰ ਕਰਨ ਆਏ ਸੀ, ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਅਸੀਂ ਪੁਲਿਸ ਨੂੰ ਹਫਤਾ ਵਗੈਰਾ ਕੁਝ ਇਦਾਂ ਦਾ ਕਰਦੇ ਆ।
ਹੂੰ ਜੀ, ਹਾਂ
ਉਹ ਉਹ ਅਸਲੀਅਤ ਹੈ, ਕੁਝ ਹੈ ਉਹਦਾ ਪ੍ਰੂਫ?
ਹਾਂ, ਪ੍ਰੂਫ ਉਹਦਾ ਇਹ ਹੈ ਵੀ ਜਦੋਂ ਪਿੰਡ ਦੇ ਵਿੱਚ ਨਾ ਹਰੇਕ ਚੀਜ਼ ਪਤਾ ਹੁੰਦੀ ਆ।
ਕੀ ਪ੍ਰੂਫ ਉਹਦਾ? ਹੂੰ
ਅਸਲ ਐਸ ਐਚ ਓ ਸਾਹਿਬ ਨੂੰ ਜਿਹੜਾ ਮੇਨ ਇੱਕ ਵਿੱਚੋਂ ਗੱਲ ਦਾ ਗੁੱਸਾ ਆਇਆ ਨਾ, ਜਦੋਂ ਅਸੀਂ ਉੱਥੋਂ ਸਾਡੇ ਪਿੰਡ ਦੇ ਵਿੱਚ ਗੱਲ ਉੱਡੀ, ਸਾਡੇ ਪਿੰਡ ਦੇ ਵਿੱਚ ਪਤਾ ਲੱਗਿਆ ਵੀ ਇਹ ਇਹ ਕ੍ਰਾਈਮ ਕਰਨ ਤੋਂ ਦੋ ਘੰਟੇ ਪਹਿਲਾਂ ਥਾਣੇ ਗਏ ਸੀਗੇ। ਇਹਨਾਂ 'ਚੋਂ ਜਿਹੜਾ ਮੇਨ ਸਸਪੈਕਟ ਸੀਗਾ ਕਾਲਾ, ਉਹ ਥਾਣੇ ਗਿਆ ਸੀ ਦੋ ਘੰਟੇ ਪਹਿਲਾਂ। ਉੱਥੋਂ ਪਿੰਡ ਦਿਆਂ ਨੇ ਇੱਕ ਜਿਵੇਂ ਕਹਿੰਦੇ ਨੇ ਵੀ ਇਹ ਸੈਟਿੰਗ ਕਰਕੇ ਆਇਆ ਸੀਗਾ। ਦੇਖੋ ਆਪਾਂ ਸਾਰੇ ਉੱਥੇ ਥਾਣੇ ਦੇ ਮੁਲਾਜ਼ਮਾਂ ਨੂੰ ਨਹੀਂ ਮਾੜਾ ਕਹਿੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਬਹੁਤ ਚੰਗੇ ਨੇ, ਅਸੀਂ ਵਰਤਦੇ ਹਾਂ ਸਭ ਨਾਲ, ਸਾਡੇ ਪਿੰਡਾਂ ਦੇ ਮੁੰਡੇ ਆ ਹੈ ਨਾ, ਸਾਰਿਆਂ ਨਾਲ ਚੰਗੀ ਤਰ੍ਹਾਂ ਵਰਤਦੇ ਹਾਂ।
ਹੂੰ
ਪਰ ਕਿਤੇ ਨਾ ਕਿਤੇ ਸਾਡੇ ਪਿੰਡ ਦਿਆਂ ਨੂੰ ਸ਼ੱਕ ਹੋਇਆ ਇਸ ਗੱਲ 'ਤੇ, ਉਹਨਾਂ ਨੇ ਤਾਂ ਕਰਕੇ ਇਸ ਚੀਜ਼ ਦਾ ਕਿਹਾ ਵੀ ਯਾਰ ਇਹ ਇਹ ਜਦੋਂ ਪੁਲਿਸ ਜਦੋਂ ਸ਼ਰੇਆਮ ਉਹ ਕੰਮ ਕਰਕੇ ਗਏ ਆ ਇੱਥੇ, ਸ਼ਰੇਆਮ ਫਾਇਰਿੰਗ ਵੀ ਕਰਕੇ ਗਏ ਆ, ਵੀਡੀਓ ਵੀ, ਪਿਸਟਲ ਕਿਸੇ ਦਾ, ਫਾਇਰ ਕੋਈ ਕਰ ਰਿਹਾ ਉਹਨਾਂ 'ਚੋਂ, ਅਤੇ ਕਿਤੇ ਨਾ ਕਿਤੇ ਜਾ ਕੇ ਪਿੰਡ ਦਿਆਂ ਨੂੰ ਇੱਕ ਗੁੱਸੇ ਦੇ ਵਿੱਚ, ਰੋਹ ਦੇ ਵਿੱਚ ਆ ਕੇ ਫਿਰ ਉਹ ਗੁੱਸਾ ਹੋਰ ਲੋਕ ਕੱਢਣ ਕਿਤੇ।
ਪਿੰਡ ਵਾਲਿਆਂ ਨੇ ਕੋਈ ਡਿਸਾਈਡ ਕੀਤਾ ਵੀ ਅਸੀਂ ਇਸ ਜਿਹੜੇ ਨਸ਼ੇ ਦੀ ਸਪਲਾਈ ਕਰਦੇ ਪਏ ਨੇ, ਜਾਂ ਉਹਨਾਂ ਦੇ ਨਾਲ ਕੋਈ ਵੀ ਪ੍ਰਸ਼ਾਸਨ ਦੇ ਸੰਬੰਧਿਤ ਲੋਕ ਜਾਂ ਕੋਈ ਵੀ ਲੋਕ ਜਿਹੜੇ ਜੁੜੇ ਹੋਏ ਨੇ, ਜਿਨ੍ਹਾਂ ਤੇ ਸ਼ੱਕ ਪਿੰਡ ਵਾਲਿਆਂ ਨੂੰ ਹੈਗਾ, ਕਿ ਪਿੰਡ ਵਾਲਿਆਂ ਨੇ ਕੋਈ ਡਿਸਾਈਡ ਕੀਤਾ ਕਿ ਉਹਨਾਂ ਦੇ ਖਿਲਾਫ ਕੋਈ ਵਿਉਂਤ ਬਣਾਈ ਜਾਵੇ?
ਹਾਂ ਜੀ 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 ਪਿੰਡ ਦੀ ਪੰਚਾਇਤ ਨੇ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਵੀ ਅਸੀਂ ਇੱਕ ਮਤਾ ਪਾਇਆ ਸੀਗਾ ਪੰਚਾਇਤ ਦੇ ਨਾਲ ਰਲ ਕੇ, ਅਤੇ ਅਸੀਂ ਵੀ ਉੱਥੇ ਮੌਜੂਦ ਸੀਗੇ।
ਹਾਂ।
ਸਾਡੇ ਪਿੰਡ ਦੇ ਜਿਹੜੇ ਇੱਕ ਦੋ ਤਸਕਰ ਸੀਗੇ, ਉਹ ਕਹਿੰਦੇ ਜਿਹੜੇ ਛੋਟੇ ਆ ਨਾ, ਉਹ ਕਹਿੰਦੇ ਅਸੀਂ ਅੱਜ ਤੋਂ ਬਾਅਦ ਜਿਹੜਾ ਹੈਗਾ ਇਹ ਕੰਮ ਨਹੀਂ ਕਰਦੇ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਸਹੁੰ ਖਾਂਦੇ ਹਾਂ। ਅਤੇ ਅਸੀਂ ਉਹ ਲਿਖਤੀ ਵੀ ਪੰਚਾਇਤੀ ਲੈਟਰ ਪੈਡ 'ਤੇ ਲਿਖ ਲਿਆ ਸੀਗਾ। ਪਰ ਸਾਨੂੰ ਪਿੰਡ ਦੇ ਵਿੱਚ ਕਾਫੀ ਬੰਦਿਆਂ ਦੇ ਫੋਨ ਆਏ, ਕਹਿੰਦੇ ਇਹ ਸਹੁੰਆਂ ਖਾ ਕੇ ਮੁੱਕਰਨਗੇ, ਵੀ ਤੁਸੀਂ ਇਹ ਕਰਨ ਕੰਮ ਨਾ ਕਰੋ।
ਹੂੰ
ਫਿਰ ਅਸੀਂ ਪੰਚਾਇਤ ਨੇ ਸਾਰੀ ਨੇ ਫੈਸਲਾ ਕੀਤਾ, ਸਾਡੇ ਪੰਚਾਇਤ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਨੇ, ਕਿ ਯਾਰ ਆਪਾਂ ਇਹਨਾਂ ਦੀ ਕਿਸੇ ਦੀ ਜ਼ਮਾਨਤ ਨਹੀਂ ਕਰਾਉਣ ਜਾਣੀ, ਵੀ ਸਹੁੰ ਖਾਧੇ ਦਾ ਤਾਂ ਕੋਈ ਹੱਲ ਨਹੀਂ ਨਾ ਹੈਗਾ, ਵੀ ਆਪਾਂ ਇਹਨਾਂ ਦੀ ਕਿਸੇ ਦੀ ਜ਼ਮਾਨਤ ਨਹੀਂ ਕਰਾਉਣ ਜਾਣੀ, ਵੀ ਭਾਈ ਵਿੱਚ ਨੂੰ ਜੇ ਆਪਾਂ ਹਟਾਉਣੇ ਆ ਇਹਨਾਂ ਨੂੰ, ਆਪਣੇ ਨਾਲ ਤਾਂ ਦੁਸ਼ਮਣੀਆਂ ਪਾਉਣਗੇ।
ਹੂੰ
ਦੇਖੋ ਨਾ, ਆਪਾਂ ਸਿਰਫ ਇੰਨਾ ਕਰ ਸਕਦੇ ਹਾਂ ਵੀ ਪਿੰਡ ਲੈਵਲ 'ਤੇ ਸਾਡੇ ਪਿੰਡ ਦਾ ਬੰਦਾ ਇਹਨਾਂ ਦੇ ਕੋਈ ਮਗਰ ਨਹੀਂ ਜਾਊਗਾ। ਉਹ ਸਾਡੇ ਪਿੰਡ ਨੇ ਕੱਲ੍ਹ ਵੀ ਇਕੱਠ ਕੀਤਾ ਗਾ, ਕੱਲ੍ਹ ਸਾਰਾ ਪਿੰਡ ਉੱਥੇ ਮੌਜੂਦ ਸੀ। ਇਸ ਪਿੰਡ ਨੇ ਕੱਲ੍ਹ ਵੀ ਇਹੀ ਫੈਸਲਾ ਲਿੱਤਾ ਹੈਗਾ ਵੀ ਅਸੀਂ ਜਿਹੜਾ ਅੱਗੇ ਤੋਂ ਜੇ ਕੋਈ ਵੀ ਪਿੰਡ ਦਾ ਕੋਈ ਵੇਚਦਾ ਕਰਦਾ ਹੈ ਨਾ, ਪੁਲਿਸ ਨਾਲ ਰਾਬਤਾ ਕਰਕੇ ਅਸੀਂ ਉਹਨਾਂ ਨੂੰ ਦੱਸ ਦਾਂਗੇ, ਅੱਗੇ ਪੁਲਿਸ ਦੀ ਮਰਜ਼ੀ ਆ, ਪਰ ਅਸੀਂ ਉਹਨਾਂ ਦੇ ਮਗਰ ਉਹਨਾਂ ਦੀ ਜ਼ਮਾਨਤਾਂ ਕਰਾਉਣ ਨਹੀਂ ਜਾਵਾਂਗੇ।
ਮਹਿਸੂਸ ਹੁੰਦਾ ਹੈ ਕਿ ਜੋ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਛੇੜੀ ਹੈ ਯੁੱਧ ਨਸ਼ਿਆਂ ਵਿਰੁੱਧ, ਕਿ ਉਹਦੇ ਨਾਲ ਕੁਝ ਅਸਰ ਇਹਨਾਂ ਲੋਕਾਂ ਦੇ ਹੋ ਰਿਹਾ ਹੈ?
ਜੀ। ਹੂੰ। ਹਾਂ, ਮੁਹਿੰਮ ਦਾ ਪੂਰਾ ਅਸਰ। ਮੈਂ ਪਿਛਲੇ ਮਹੀਨੇ ਸਾਡੇ ਮੈਡਮ ਐਸ ਐਚ ਓ ਰਹਿ ਕੇ ਗਏ ਨੇ, ਬੜੇ ਦਬੰਗ ਐਸ ਐਚ ਓ ਸੀ, ਬੜਾ ਉਹਨਾਂ ਨੇ ਇੱਥੇ ਸਾਡੇ ਸ਼ਿਕੰਜਾ ਕੱਸਿਆ ਸੀਗਾ।
ਹੂੰ ਜੀ।
ਅਸੀਂ ਉਹਨਾਂ ਦੀ ਤਾਰੀਫ ਵੀ ਕੀਤੀ ਸੀਗੀ ਵੀ ਮੈਂ ਮੈਡਮ ਤੁਸੀਂ, ਪਤਾ ਨਹੀਂ ਉਹ ਉਹਨਾਂ ਦੀ ਬਦਲੀ ਹੋ ਗਈ ਜਾਂ ਉਹ ਕਿਵੇਂ ਇੱਥੋਂ ਚਲੇ ਗਏ। ਪਰ ਅਸੀਂ ਯੁੱਧ ਨਸ਼ਿਆਂ ਵਿਰੁੱਧ ਜੇ ਦੇਖੋ ਐਜ਼ ਏ ਵਲੰਟੀਅਰ ਵੀ ਇਸ ਸਰਕਾਰ ਦੇ ਨਾਲ ਤੁਰਨ ਨੂੰ ਤਿਆਰ ਹਾਂ।
ਹਾਂ,
ਜੇ ਸਾਨੂੰ ਸਰਕਾਰ ਕਵੇ ਵੀ ਯਾਰ, ਸਗੋਂ ਦੀ ਸਰਕਾਰ ਨੇ ਸਾਨੂੰ ਐਸ ਐਚ ਓ ਸਾਹਿਬ ਜੇ ਕਿਤੇ ਸਾਨੂੰ ਐਪਰੀਸ਼ੀਏਟ ਕਰਦੇ ਆ ਕੇ ਵੀ ਲਖਵੀਰ ਯਾਰ ਚੰਗਾ ਕੀਤਾ ਤੁਸੀਂ ਇਹ ਮੀਡੀਆ 'ਚ ਗੱਲ ਲਿਆਂਦੀ। ਕਈ ਵਾਰੀ ਐਸ ਐਚ ਓ ਨੂੰ ਕੰਮ ਕਾਰ ਹੀ ਇੰਨੇ ਹੁੰਦੇ, ਨਹੀਂ ਧਿਆਨ 'ਚ ਗੱਲ ਆਉਂਦੀ ਹੈ ਨਾ। ਉਹਨਾਂ ਨੇ ਤਾਂ ਸਗੋਂ ਦੀ ਮੈਨੂੰ ਇਹ ਕਹਿਣਾ ਸੀ ਯਾਰ ਵੀ ਵੈਰੀ ਗੁੱਡ ਯਾਰ, ਐਪਰੀਸ਼ੀਏਟ।
ਕਿਉਂ ਨਹੀਂ ਕਿਹਾ ਉਹਨਾਂ ਨੇ?
ਪਤਾ ਨਹੀਂ ਹੁਣ ਉਹੀ ਤਾਂ ਗੱਲ ਆ, ਕੋਈ ਸਮਝੋਂ ਬਾਹਰ ਆ ਕਹਾਣੀ। ਅਤੇ ਅਸੀਂ ਖੁਦ ਅਸੀਂ ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ, ਅਸੀਂ ਕਿਹੜਾ ਪੰਜਾਬ ਦੇ ਵਾਸੀ ਨਹੀਂ ਹੈਗੇ, ਅਸੀਂ ਕਿਹੜਾ ਕੋਈ ਬਾਹਰੋਂ ਆ, ਬਿਹਾਰ ਦੇ ਆ ਜਾਂ ਯੂਪੀ ਦੇ ਆ। ਜੇ ਸਰਕਾਰ ਨੇ, ਸਾਡੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਅਸੀਂ ਉਹਦੇ ਵਿੱਚ ਐਜ਼ ਏ ਵਲੰਟੀਅਰ ਵੀ ਕੰਮ ਕਰਾਂਗੇ। ਜੇ ਸਾਨੂੰ ਸਰਕਾਰ ਸੁਨੇਹਾ ਲਾਵੇ, ਅਸੀਂ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਭਗਵੰਤ ਮਾਨ ਸਾਹਿਬ ਨੇ ਇੱਕ ਵਾਰੀ ਕਿਹਾ ਸੀ ਆਪਣੀ ਸਪੀਚ ਦੇ ਵਿੱਚ ਕਿ ਪਿੰਡਾਂ ਦੇ ਵਿੱਚ ਮੁੰਡੇ ਆਪਦੀਆਂ ਆਪਦੇ ਗਰੁੱਪ ਬਣਾਉਣ, ਜਿਹੜੇ ਕਿ ਕਿਉਂਕਿ ਇਹ ਸਿਰਫ ਸਰਕਾਰ ਦਾ ਕੰਮ ਨਹੀਂ, ਇਹ ਗਰਾਊਂਡ ਲੈਵਲ ਤੇ ਪ੍ਰਸ਼ਾਸਨ ਔਰ ਸਰਕਾਰ ਤਿੰਨਾਂ ਨੂੰ ਮਿਲ ਕੇ ਹੀ ਇਸ ਜਿਹੜਾ ਕੋਹੜ ਹੈ ਇਹਨੂੰ ਇਹ ਤੋਂ ਛੁਟਕਾਰਾ ਜਿਹੜਾ ਪਾਇਆ ਜਾ ਸਕਦਾ।
ਜੀ। ਜੀ। ਜੀ ਜੀ ਜੀ।
ਤੁਸੀਂ ਤਾਂ ਮੁੱਖ ਮੰਤਰੀ ਦੇ ਕਹਿ ਦੇ ਕਹੇ ਤੇ ਹੀ ਚੱਲੇ ਹੋ ਇੱਕ ਤਰ੍ਹਾਂ ਦਾ।
ਜੀ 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 ਦੇਖੋ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹਦੇ ਵਿੱਚ
ਫਿਰ ਜੇ ਜੇ ਮੁੱਖ ਮੰਤਰੀ ਦੀ ਸਾਹਿਬ ਦੀ ਸੋਚ ਇਦਾਂ ਦੀ ਹੈਗੀ ਆ, ਤੁਸੀਂ ਉਹਤੇ ਫੁੱਲ ਚੜਾਏ ਆ, ਤਾਂ ਫਿਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਰੋਕਣ ਦੀ ਕੀ ਲੋੜ ਪਈ ਸੀ?
ਜੀ। ਹਾਂ। ਜੀ ਜੀ। ਦੇਖੋ ਸਰ, ਇਹ ਹੁਣ ਸਾਰੇ ਪ੍ਰਸ਼ਾਸਨ ਨੇ ਨਹੀਂ ਮੈਂ ਗੱਲ ਕਰਦਾ, ਐਸ ਐਚ ਓ ਸਾਹਿਬਾਨ ਨੂੰ ਪਤਾ ਨਹੀਂ ਕਿਹੜੀ ਗੱਲੋਂ ਮੇਰੇ 'ਤੇ ਤਕਲੀਫ ਹੋਈ, ਪਤਾ ਨਹੀਂ ਇੱਕ ਜੈਲਸੀ ਫੈਕਟਰ ਕਹਿ ਦਈਏ ਹੈ ਨਾ, ਜਾਂ ਉਹਨਾਂ ਨੂੰ ਐਂ ਫੀਲ ਹੋਇਆ ਵੀ ਇਹਨੇ ਮੇਰੀ ਇਨਸਲਟ ਕੀਤੀ। ਦੇਖੋ, ਆਪਾਂ ਇਨਸਲਟ ਨਹੀਂ ਕੀਤੀ ਕਿਸੇ ਦੀ ਵੀ, ਨਾ ਹੀ ਆਪਾਂ ਐਡੇ ਐਡੀ ਆਪਣੀ ਔਕਾਤ ਹੈਗੀ ਆ ਕਿ ਕਿਸੇ ਜਿਹੜਾ ਬੰਦਾ ਪੜ੍ਹ ਲਿਖ ਕੇ ਐਡੇ ਅਹੁਦੇ 'ਤੇ ਜਾਂਦਾ, ਆਪਾਂ ਉਹਨਾਂ ਦੀ ਇਨਸਲਟ ਕਰੀਏ ਹੈ ਨਾ।
ਸਗੋਂ ਦੀ ਜੇ ਉਹ ਸਾਨੂੰ ਨਾਲ ਲੈ ਕੇ ਤੁਰਦੇ, ਅਸੀਂ ਹੁਣ ਵੀ ਸਾਡੇ ਪਿੰਡ ਦੇ ਨੌਜਵਾਨ ਸਗੋਂ ਦੀ ਅਸੀਂ ਆਵਾਜ਼ ਉਠਾਈ ਆ ਕਿਤੇ ਸਰਕਾਰ, ਭਗਵੰਤ ਮਾਨ ਸਾਹਿਬ ਨੂੰ ਮੈਂ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਨਾ ਚਾਹੂੰਗਾ ਕਿ ਭਗਵੰਤ ਮਾਨ ਸਾਹਿਬ, ਅਸੀਂ ਤੁਹਾਡੇ ਪੰਜਾਬ ਦੇ ਤੁਹਾਡੇ ਬੱਚਿਆਂ ਵਰਗੇ ਹਾਂ, ਸਾਨੂੰ ਨਾਲ ਲੈ ਕੇ ਚੱਲੋ, ਅਸੀਂ ਤੁਹਾਡੇ ਨਾਲ ਚੱਲਾਂਗੇ। ਸਾਨੂੰ ਕੋਈ ਮਤਲਬ ਨਹੀਂ ਕਿਸੇ ਪਾਰਟੀ ਤੱਕ, ਭਾਵੇਂ ਤੁਸੀਂ ਆਮ ਆਦਮੀ ਦੇ ਹੋ, ਭਾਵੇਂ ਜੇ ਕੱਲ੍ਹ ਨੂੰ ਅਕਾਲੀ ਦਲ ਦੀ ਸਰਕਾਰ ਆਉਂਦੀ ਆ, ਕਾਂਗਰਸ ਦੀ ਆਉਂਦੀ ਆ, ਚਾਹੇ ਕਿਸੇ ਦੀ ਵੀ ਆਉਂਦੀ ਆ, ਅਸੀਂ ਤਾਂ ਇੱਕ ਵਸਨੀਕ ਆ, ਅਸੀਂ ਹਰੇਕ ਸਰਕਾਰ ਨਾਲ ਰਲ ਕੇ ਚੱਲਣ ਨੂੰ ਤਿਆਰ ਹਾਂ। ਪਰ ਅਸੀਂ ਕੋਈ ਇਹਦੇ 'ਚ ਰਾਜਨੀਤੀ ਜਾਂ ਵਿਰੋਧਤਾ ਦੀ ਕੋਈ ਗੱਲ ਨਹੀਂ ਕਰਾਂਗੇ।
ਹੂੰ
ਸਗੋਂ ਦੀ ਅਸੀਂ ਆਪਦੇ ਪਿੰਡਾਂ ਦਾ ਭਲਾ ਚਾਹੁੰਦੇ ਹਾਂ, ਅਸੀਂ ਆਪਦੇ ਪੰਜਾਬ ਦਾ ਭਲਾ ਚਾਹੁੰਦੇ ਹਾਂ ਇਹਦੇ ਵਿੱਚ।
ਇਸ ਸਾਰੇ ਐਪੀਸੋਡ ਦੇ ਚੱਲਦੇ ਹੋਏ, ਕਿਉਂਕਿ ਇਹ ਅੱਜ ਦੀ ਡੇਟ ਦਾ ਇੱਕ ਭਖਦਾ ਮੁੱਦਾ ਬਣ ਚੁੱਕਿਆ ਹੈਗਾ ਵਿਰੋਧੀ ਧਿਰ ਦੇ ਲਈ ਵੀ, ਤੇ ਤੁਹਾਨੂੰ ਕੰਟੈਕਟ ਸੰਪਰਕ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੁਣ ਤੱਕ
ਜੀ ਜੀ ਜੀ। ਵੀ ਸਰਕਾਰ ਦੇ ਨੁਮਾਇੰਦਿਆਂ ਨੇ ਜੀ?
ਵਿਰੋਧੀ ਧਿਰ ਵੱਲੋਂ, ਕਿਸੇ ਵੀ ਲੀਡਰ ਵੱਲੋਂ ਜਾਂ ਕਿਸੇ ਵੀ ਇਹੋ ਜਿਹੇ ਚਿਹਰੇ ਵੱਲੋਂ?
ਦੇਖੋ, ਅਸੀਂ ਪਿੰਡ ਦੇ ਵਿੱਚ ਵੀ ਇਹ ਕੱਲ੍ਹ ਇਕੱਠ ਕਰਕੇ ਫੈਸਲਾ ਕੀਤਾ ਸੀ ਵੀ ਦੇਖੋ, ਕਿਸੇ ਵੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਹਮਦਰਦੀ ਦੇ ਤੌਰ 'ਤੇ ਸਾਡੇ ਕੋਲੇ ਆ ਸਕਦਾ, ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ, ਕਿਉਂਕਿ ਪਿੰਡ ਦੇ ਵਿੱਚ ਆਇਆ ਹਰੇਕ ਬੰਦਾ ਮਹਿਮਾਨ ਹੁੰਦਾ।
ਹਾਂ
ਪਰ ਅਸੀਂ ਜੇ ਸਾਨੂੰ ਕੋਈ ਕੱਲ੍ਹ ਨੂੰ ਇਹ ਕਹੇ ਵੀ ਤੁਸੀਂ ਆਹ ਪਾਰਟੀ ਜੁਆਇਨ ਕਰੋ, ਹੈ ਨਾ, ਤੁਸੀਂ ਤੁਸੀਂ ਵੀ ਪਿੰਡ ਦੇ ਇੰਨੇ ਬੰਦੇ ਸਾਡੇ ਨਾਲ ਦਸ ਬੰਦੇ ਜੁੜ ਜਾਓ, ਅਸੀਂ ਐਂ ਕਰ ਦਾਂਗੇ, ਨਹੀਂ ਸਰ, ਅਸੀਂ ਇਹ ਕਿਉਂਕਿ ਅਸੀਂ ਇਸ ਚੀਜ਼ ਨੂੰ ਲੈ ਕੇ ਚੱਲੇ ਹਾਂ ਕਿ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਇੱਕ ਇਨਸਾਨੀਅਤ ਦੇ ਨਾਂ 'ਤੇ ਇੱਕ ਇਕੱਠਾ ਪਿੰਡ ਨੂੰ ਸਮੂਹ ਨੂੰ ਲੈ ਕੇ ਅਸੀਂ ਪਿੰਡ ਦੇ ਨੂੰ ਅਸੀਂ ਪਾਰਟੀ ਬਾਜੀ ਤੋਂ ਦੂਰ ਇੱਕ ਹਾਂ ਇਨਸਾਨੀਅਤ ਦੇ ਤੌਰ 'ਤੇ ਸਾਡੇ ਕੋਲ ਜਿਹੜਾ ਮਰਜ਼ੀ ਲੀਡਰ ਆ ਜੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਭਾਵੇਂ ਬੀ ਜੇ ਪੀ ਆ ਜੇ, ਭਾਵੇਂ ਕਾਂਗਰਸ ਆ ਜੇ, ਕੋਈ ਆ ਜੇ, ਮੋਸਟ welcome ਉਹਨਾਂ ਦਾ।
ਜੀ। ਹੂੰ
ਅਸੀਂ ਦੇਖੋ, ਜਿਹੜੇ ਲੀਡਰ ਹੁੰਦੇ ਆ, ਚਾਹੇ ਆਪੋਜੀਸ਼ਨ ਦੇ ਹੋਣ, ਚਾਹੇ ਜਿਹੜੇ ਮਰਜ਼ੀ ਹੋਣ, ਠੀਕ ਆ, ਜੇ ਸਾਡੇ ਪਿੰਡ ਦੇ ਵਿੱਚ ਆ ਕੇ ਸਾਡੇ ਪਿੰਡ ਦੀ ਖਬਰਸਾਰ ਲੈਂਦੇ ਆ, ਹੈ ਨਾ, ਚਲੋ ਹਰੇਕ ਬੰਦਾ ਚਾਹੁੰਦਾ ਹੈ ਨਾ, ਚਾਹੇ ਉਹ ਪੋਲੀਟੀਕਲ ਮੋਟਿਵ ਦੇ ਲਈ ਆਉਣ ਜਾਂ ਜਿਵੇਂ ਮਰਜ਼ੀ ਆਉਣ, ਪਰ ਹਾਂ ਮੈਂ ਇੱਥੇ ਗੱਲ ਸਪਸ਼ਟ ਕਰਨਾ ਚਾਹੂੰਗਾ ਵੀ ਸਾਨੂੰ ਨਾ ਪਲੀਜ਼ ਪੋਲੀਟੀਕਲੀ ਤੌਰ 'ਤੇ ਵਰਤਿਆ ਜਾਵੇ। ਉਹ ਆਉਣ, ਮੋਸਟ welcome ਆ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸ਼ੁਕਰੀਆ ਬਾਈ, ਤੁਸੀਂ ਧੰਨਵਾਦ ਤੁਹਾਡਾ, ਤੁਸੀਂ ਸਾਰੇ ਇਸ ਇਨਸੀਡੈਂਟ ਤੇ ਬੜਾ ਚਾਨਣਾ ਪਾਇਆ ਹੈਗਾ, ਕਿਉਂਕਿ ਤੁਹਾਡੇ ਨਾਲ ਆਪ ਬੀਤੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾ ਨਾ ਹੋਣ, ਇਹਨੂੰ ਰੋਕਿਆ ਜਾ ਸਕੇ।
ਜੀ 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 ਜੀ।
ਸੋ ਦੋਸਤੋ, ਇਸ ਇੰਟਰਵਿਊ ਨੂੰ ਇੱਥੇ ਹੀ ਸਮਾਪਤ ਕਰਦੇ, ਤੇ ਨਾਲ ਨਾਲ ਇਹ ਵੀ ਇਸ ਇੰਟਰਵਿਊ ਦੇ ਵਿੱਚੋਂ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਨਸ਼ਾ ਜਿਹੜਾ ਹੈਗਾ ਉਹ ਇਕੱਲਾ ਸਰਕਾਰ ਦਾ ਕੰਮ ਨਹੀਂ ਹੈ, ਉਹ ਗਰਾਊਂਡ ਲੈਵਲ ਤੇ ਵੀ ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣਾ ਚਾਹੀਦਾ। ਪਲੱਸ ਉਹਦੇ ਨਾਲ ਕਿਉਂਕਿ ਜਿਵੇਂ ਪਹਿਲਾਂ ਵੀ ਕਈ ਸਿਆਣੇ ਸਿਆਸੀ ਲੀਡਰਾਂ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਪੁਲਿਸ ਪ੍ਰਸ਼ਾਸਨ ਔਰ ਨਾਲ ਸਰਕਾਰ ਔਰ ਨਾਲ ਲੋਕ, ਅਗਰ ਇਹ ਤਿੰਨੋਂ ਚੀਜ਼ਾਂ, ਤਿੰਨੋਂ ਐਸਪੈਕਟਸ ਜਿਹੜੇ ਹੈਗੇ ਉਹ ਇੱਕ ਲੈਵਲ ਤੇ ਇਕੱਠੇ ਹੋ ਜਾਣ ਤਾਂ ਇਸ ਕੋਹੜ ਨੂੰ ਜਿਹੜਾ ਹੈ ਉਹ ਘਟਾਇਆ ਜਾ ਸਕਦਾ ਹੈਗਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾ ਉਹ ਨਾ ਹੋਣ, ਔਰ ਜਿਹੜੇ ਲੋਕ ਅਜਿਹੇ ਨਸ਼ੇ ਦਾ ਕੰਮ ਕਰਦੇ ਨੇ, ਤਸਕਰੀ ਕਰਦੇ ਨੇ, ਉਹਨਾਂ ਤੇ ਨੱਥ ਜਿਹੜੀ ਆ ਉਹ ਜ਼ਰੂਰ ਪਾਈ ਜਾਵੇ। ਸੋ ਇਸੇ ਦੇ ਨਾਲ ਹੀ ਤੁਹਾਡੇ ਸਾਥ ਤੋਂ ਮੈਂ ਇਜਾਜ਼ਤ ਚਾਹੁੰਦਾ ਹਾਂ। ਮੁੜ ਤੋਂ ਹਾਜ਼ਰ ਹੋਵਾਂਗਾ ਨਵੀਂ ਇੰਟਰਵਿਊ ਦੇ ਨਾਲ। ਸਤਿ ਸ਼੍ਰੀ ਅਕਾਲ।